ਹਾਂਜੀ ਪਰਮੇਂਦਰ ਸਿੰਘ ਪੰਨਾ ਜੀ ਪਿਆਰੀ ਮੈਡੀਕਲ ਸਟੋਰੀ ਦੀ ਗੋਲੀ ਜਲੀ ਕੀ ਗੱਲ ਹੈ ਇਹਦੇ ਬੋਲ ਦੇਖੋ ਮਨਦਭਾਗੀ ਘਟਨਾਈ ਆ ਕਿਉਂਕਿ ਨੌਜਵਾਨ ਲੜਕਾ ਸੀ ਅੰਦਰ ਹੋਰ ਵੀ ਚਾਰ ਪੰਜ ਸਟਾਫ ਦੇ ਮੈਂਬਰ ਕੰਮ ਕਰਦੇ ਸੀ ਤੇ ਨੌਜਵਾਨ ਲੜਕੇ ਦੇ ਦੋ ਗੁਲੀਆਂ ਲੱਗੀਆਂ ਇੱਕ ਉਹਦੀ ਗਰਦਨ ਤੇ ਆ ਇੱਕ ਉਹਦੇ ਸਟੋਮੈਚ ਦੇ ਥਲੇ ਪਾਰਸੇ ਕਿੰਨੇ ਬੰਦੇ ਆਏ ਗੁਜਰ ਨੂੰ ਗੋਲੀ ਜੇ ਕਿੰਨੇ ਐਕਚੁਅਲੀ ਮੈਂ ਨਾ ਉਹਦੋਂ ਜਦੋਂ ਮੈਨੂੰ ਕੋਲਾ ਹੀ ਨੌਸੇ ਲੀਮੇਟਲੀ ਪਹੁੰਚਿਆ ਨਾ ਬੰਦਿਆਂ ਦਾ ਤਾਂ ਮੈਨੂੰ ਨਹੀਂ ਪਤਾ ਵੀ ਕਿੰਨੇ ਹੈਗੇ ਕਿੰਨੇ ਨਹੀਂ ਪਰ ਚੱਕਰੇ ਜੋ ਸਾਡੇ ਪਿੰਡ ਦੇ ਵਿੱਚ ਘਟਨਾਈ ਅੱਜ ਤੱਕ ਹੱਤ ਬਾਤ ਤੋਂ ਬਾਅਦ ਇਹ ਇਹ ਫਸਟ ਫਸਟ ਚਾਂਸ ਆਇਆ ਖੜੇ ਭਾਈ ਮੁੰਡਾ ਫੇਰ ਆ ਰਿਹਾ ਕਿ ਕਿਹਾ ਠੀਕ ਆ ਮੁੰਡਾ ਵੈਸੇ ਫੋਨ ਦੇ ਗੱਲ ਹੋਈ ਉਹਦੀ ਮਸਲ ਨਾ ਮੇਰੀ ਤੇ ਮੁੰਡੇ ਦੀ ਹਾਲਤ ਵੈਸੇ ਸਟੇਬਲੀ ਆ ਬਾਕੀ ਵੇਹੋਂ ਕੋਲ ਮਾਰਾ ਗੋਲੀਆਂ ਮੈਂ ਤੁਹਾਨੂੰ ਦੱਸਿ ਦੇਵੇ ਹਾਂਜੀ ਗੋਲੀਆਂ ਕਿੱਥੇ ਗੋਲੀਆਂ ਦੇ ਇੱਕ ਗਰਦਨ ਤੇ ਆ ਇੱਕ ਉਹਦੇ ਆ ਪੇਟ ਤੇ ਇਹਦੇ ਦਾ ਕੀ ਨਾਮ ਐ ਮੁੰਡੇ ਦਾ ਨਾਮ ਕਵਲਜੀਤ ਸਿੰਘ ਦੇ ਗੋਲੀਆਂ ਕਿੱਥੇ ਲੱਗੀਆਂ ਚੰਨਾਂ ਉਹ ਚਾਰ ਫਾਇਰ ਹੋਏ ਜੀ ਟੋਟਲ ਮੁੰਡੇ ਨੂੰ ਮੋਗਲੇ ਟੇਕ ਰੋਜ਼ ਭਾਇਓ ਨਹੀਂ ਨਹੀਂ ਜੀ ਅੱਜ ਜੀ ਮੈਨੂੰ ਪਤਾ ਕੀ ਮੰਗ ਕਰਦੇ ਸੀਦੇ ਕਹਿੰਦੇ ਵੀ ਨਿਆਂ ਮਿਲਣਾ ਚਾਹੀਦਾ ਜਿਨ੍ਹਾਂ ਨੇ ਵੀ ਦੁਸ਼ਕ ਨੇ ਇਹ ਕੰਮ ਕੀਤਾ ਉਹਨਾਂ ਸਰ ਤੋਂ ਸਜ਼ਾ ਮਿਲੇ ਬਾਕੀ ਪੁਲਿਸ ਪਾਰਟੀ ਨੇ ਧੰਮਾਦ ਕਰਦੇ ਪੁਲਿਸ ਪਾਰਟੀ ਉਸੇ ਲਈ ਇਮੀਡੀਟਲੀ ਜਦੋਂ ਮੈਂ ਪੁਰਗੀ ਦੀ ਉਸੇ ਲਈ ਇੱਥੇ ਆ ਗਏ ਗੱਲ ਤੇ ਕੁਝ ਨਹੀਂ ਤੁਹਾਨੂੰ ਪਤਾ ਨਹੀਂ ਇਹ ਅੰਦਰ ਮੈਡੀਸਨ ਦੇਣ ਨੇ ਤੇ ਬਾਹਰੋਂ ਇਦਾਂ ਆਵਾਜ਼ ਆਈ ਪਟਾਕਿਆਂ ਦੀ ਮੈਂ ਪਿੱਛੇ ਆ ਤਾਂ ਫੜਫੜ ਗਿਆ ਤੇ ਬਾਹਰੋਂ ਇੱਕ ਲੜਕਾ ਜਿਹੜਾ ਉਹਨੇ ਆਣ ਕੇ ਮੈਂ ਤਾਂ ਪਿਸਤੌਲ ਆਤੀ ਦੇਖਿਆ ਕਲੀਨ ਸ਼ੇਪ ਮੁੰਡਾ ਸੀ ਕਾਲੇ ਰੰਗ ਦਾ ਤੇ ਉਹ ਗੋਲੀਆਂ ਚਲਾ ਕੇ ਫੜਫੜ ਚੱਲ ਗਿਆ ਮੈਂ ਅੰਦਰ ਜਿਹੜੇ ਅੱਗੇ ਬੱਚੇ ਬਿਠੇ ਸੀ ਉਹ ਬੱਜੇ ਬੱਜੇ ਪਿੱਛੇ ਨੂੰ ਆਏ ਮੈਂ ਤਾਂ ਪਹਿਲੋਂ ਮੈਨੂੰ ਤਾਂ ਪਤਾ ਨਹੀਂ ਕੀ ਹੋਇਆ ਮੈਂ ਵਟਾ ਕੇ ਚੱਲੇ ਆ ਮੈਂ ਦੇਖਣਾ ਆ ਤੇ ਉਹਨਾਂ ਦੇ ਵੀ ਗੋਲੀ ਲੱਗੀ ਮੁੰਡੇ ਨੂੰ ਗੋਲੀ ਲੱਗੀ ਉਹ ਸਾਡੇ ਮੁੰਡੇ ਤੇ ਦੋ ਗੋਲੀਆਂ ਲੱਗੀਆਂ ਇੱਕ ਮੁੰਡੇ ਲੱਗੀ ਐ ਕਿਤੇ ਅੱਖੀਂ ਚ ਲੱਗੀ ਐ ਇਹ ਕੌਣ ਕਿੱਨੇ ਜਾਣੇ ਹੀ ਆ ਪਤਾ ਨਹੀਂ ਬਾਹਰ ਮੈਂ ਹੀ ਬਾਹਰ ਆਇਆ ਅੰਦਰ ਤੇ ਹੰਦ ਦਵਾਈ ਲੈ ਪੀਸ਼ੈਂਟ ਬਿਠੇ ਆ ਤਿੰਨ ਚਾਰ ਜਣੇ ਦਵਾਈ ਲੈਣ ਦੇ ਇੱਕੋ ਜਣੇ ਵੇਖਿਆ ਜਿਹੜਾ ਚਲਾਉਣ ਦੇ ਆ ਸਾਹਮਣੇ ਬਸੋਲ ਬੜਿਆ ਹੋਣੇ ਸਾਹਮਣੇ ਦੁਕਾਨ ਤੋਂ ਕੋਲ ਗੋਲੀ ਚਲਾਈ ਇਹਨੇ ਕਿੱਨੇ ਘਿਹਾਰ ਤੇ ਇੱਕੋ ਹੀ ਵੇਖਿਆ ਮੈਂ ਤੇ ਹੁਣ ਬਾਕੀ ਪਤਾ ਨਹੀਂ ਪਹਿਲੋਂ ਕਹਿੰਨੇ ਇਹਨੂੰ ਵੀ ਚੱਲਿਆ ਮੈਂ ਪਿੱਛੇ ਦਵਾਈ ਲੈਣ ਗਿਆ ਤੇ ਇਹ ਤੇ ਗੁਲੀ ਮੱਦੀ ਨੂੰ ਮੁੰਡਾ ਆਪਣੀ ਕੋ ਦੁਕਾਨ ਤੇ ਕੰਮ ਕਰਦਾ। ਅੱਛਾ। ਸਾਹਿਲ। ਕੀ ਗੱਲ ਕੋਈ ਰੰਜਿਸ਼ ਤਾਂ ਨਾ ਕੋਈ ਰੰਜਿਸ਼ ਨਹੀਂ ਜੀ ਕਿਸੇ ਨਾਲ ਰੰਜਿਸ਼ ਕੋਈ ਨਹੀਂ। ਕੋਈ ਗੱਲ ਨਹੀਂ। ਕੋਈ ਫਰੋਤੀ ਨਹੀਂ ਕੋਈ ਗੱਲ ਹੀ ਨਹੀਂ। ਤਾਂ ਜਾਵ ਨੂੰ ਪਤਾ ਲੱਗਾ ਕਿ ਅਸੀਂ ਤਾਂ ਆਪਣੇ ਧਿਆਨ ਦਵਾਇ ਦੇਣ ਨੇ ਕੋਈ ਗੱਲ ਨਹੀਂ। ਹੁਣ ਮੁੰਡੇ ਦੀ ਖਾਹ ਲਾਟ ਕਰਦੇ। ਹਲਾ ਤੋਨੇ ਉੱਥੇ ਉੱਠੀਆਂ ਵਾ ਹੁਣ ਦੇਖੋ ਮਤਲਬ ਉਹਨੂੰ ਐਡਮਿਟ ਕਰਾਇਆ ਉਥੇ। ਪਾਵਰ ਕੈਂਸੀ ਜੀ ਉਹਨਾਂ ਦੇ ਆਨ ਮੂਰ ਤਾਂ ਸਾਰਾ ਕੋਈ ਆਪਣੀ ਕਾਰਵਾਈ ਨੂੰ ਕੀਤੀ ਹੁਣ। ਕਿੰਨੀਆਂ ਕੋ ਗੋਲੇ ਚੱਲਿਆ? ਗੋਲੇ 4 ਚੱਲੀਆਂ ਜੀ। ਤਿੰਨ ਦੇ ਖੋਲ ਲੱਗ ਗਏ ਆ। ਲੋਕਾਂ ਨੇ ਮਾਂ ਕੇ ਉਹ ਕਰਦੇ ਵੀ ਉਹ ਆਪ ਦੇਖੋ ਜਿਹੜੀ ਕਾਰਵਾਈ ਹੋਈ ਮਰੀ ਆ ਪਈ ਜੱਗੀ ਮਤਲਬ ਨਤ ਮੜ ਗਈ ਦੀ ਤੁਹਾਨੂੰ ਇਨਸਾਨ ਮਿਲਣਾ ਚਾਹੀਦਾ ਲੱਗਦਾ ਵੀ ਇੰਦਾ ਕੱਲ ਨੂੰ ਕੋਈ ਵੀ ਕਿਸੇ ਤੇ ਵੀ ਚਲੋ ਸਾਡੇ ਤੇ ਆ ਤੁਹਾਨੂੰ ਕਿਸੇ ਤੇ ਹੋ ਸਕਦਾ ਚੋਰ ਆ ਉੱਥੇ ਬਾਹਰੋਂ ਦੋ ਨੰਗੇ ਮੂੰਹ ਦੇ ਨੌਜਵਾਨ ਸੀ ਕੋਨਾ ਫਾਇਰ ਕੀਤਾ ਤੇ ਉਹਨੂੰ ਫਾਸਟੇਟ ਦੇ ਕੇ ਭੇਜਿਆ ਗਿਆ ਹਸਪਤਾਲ ਤੇ ਬਾਕੀ ਜਾਂਚ ਕਰ ਰਹੇ ਆ ਜਾਂਚ ਦਾ ਉਹ ਜੁਲਦਗੇ ਮੁਕਸਲਦੇ ਆਏ ਕਿੰਨੇ ਬੰਦੇ ਸੀ ਦੋ ਜੋਕ ਕਿੰਨੀਆਂ ਗੋਲੀਆਂ ਫਾਇਰ ਹੋਈਆਂ ਤਿੰਨ ਹੋਏ ਨੇ ਜਿਹੜੇ ਕੋਲੋਂ ਮਿਲ ਗਏ ਨੇ ਜੋ ਬਾਕੀ ਜਾਂਚਦਾ ਕੀ ਥੋੜਾ ਪਤਾ ਪਤਾ ਲੱਗਾ ਕੀ ਕੁਛ ਨਹੀਂ ਕਰਦੇ ਦੇਖੋ ਨਾ ਤਾਂ ਦੁਕਾਨਦਾਰ ਨੂੰ ਵੀ ਇਹੋ ਜੀ ਕੰਪਨੀ ਕਰਟ ਹੈ ਤੇ ਨਾ ਹੀ ਹੁਣ ਤੱਕ ਕੋਈ ਗੱਲ ਹੋਣੀ ਇਹਨਾਂ ਦੀ ਇਨਵੈਸਟੀਗੇਸ਼ਨ ਪਤਾ ਲੱਗਾ ਕਿ ਜਿਹੜੇ ਨੌਜਵਾਨ ਨੇ ਗੋੜੀ ਲੱਗੀ ਦੀ ਹਾਲਾਤ ਠੀਕ ਹੈ ਹਾਲਾਤ ਫਿਲਹਾਲ ਠੀਕ ਹੈ ਇਹ ਅਲੇ ਇਹਨਾਂ ਦੱਸਿਆ ਔਰ ਸਰ ਲੈ ਕੇ ਰਿਹਾ ਹੁਣ ਮੈਂ ਚੈੱਕ ਕਰਦਾ